VIHAN CLASSES ਦੇ YouTube channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਤੁਹਾਨੂੰ ਪੰਜਾਬੀ ਵਿਆਕਰਨ ਦੇ ਬਹੁਤ ਹੀ ਇੰਪੋਰਟੈਂਟ ਟੌਪਿਕ ਨਾਮ ਦੇ ਬਾਰੇ ਕਰਾ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਜੀ ਵੀ ਨਾਮ ਕੀ ਹੁੰਦਾ ਹੈ। ਨਾਮ ਕੀ ਹੈ? ਜਿਹੜੇ ਸ਼ਬਦ ਕਿਸੇ ਵਿਅਕਤੀ, ਵਸਤੂ, ਸਥਾਨ, ਹਾਲਤ, ਗੁਣ, ਭਾਵ ਆਦਿ ਦਾ ਬੋਧ ਕਰਾਉਣ, ਉਹਨਾਂ ਨੂੰ ਨਾਮ ਕਿਹਾ ਜਾਂਦਾ ਹੈ। ਜਿਵੇਂ ਗੀਤਾ, ਸੋਨਾ, ਜਲੰਧਰ, ਪਹਾੜ, ਖੁਸ਼ੀ ਆਦਿ। ਇਹ ਕੀ ਆ? ਇੱਕ ਨਾਮ ਹੋ ਗਈ। ਅੱਗੇ ਆਪਾਂ ਕਰਦੇ ਹਾਂ ਰਾਜੇ ਵੀ ਨਾਮ ਕਿੰਨੀ ਪ੍ਰਕਾਰ ਦੇ ਹੁੰਦੇ ਆ। ਨਾਮ ਪੰਜ ਪ੍ਰਕਾਰ ਦੇ ਹੁੰਦੇ ਹਨ। ਕਿਹੜੇ ਕਿਹੜੇ? ਆਮ ਨਾਮ ਜਾਂ ਜਾਤੀਵਾਚਕ ਨਾਮ, ਖਾਸ ਨਾਮ ਜਾਂ ਨਿੱਜਵਾਚਕ ਨਾਮ, ਵਸਤੂਵਾਚਕ ਨਾਮ, ਇਕੱਠਵਾਚਕ ਨਾਮ, ਭਾਵਵਾਚਕ ਨਾਮ। ਹਾਂਜੀ, ਇਹ ਨਾਮ ਦੇ ਕਿਸਮਾਂ ਨੇ। ਅੱਗੇ ਆਪਾਂ ਕਰਦੇ ਹਾਂ ਰਾਜੇ ਇਹਨਾਂ ਨੂੰ ਵਿਸਥਾਰਪੂਰਵਕ। ਆਮ ਨਾਮ ਜਾਂ ਜਾਤੀ ਨਾਮ ਕੀ ਹੈ? ਆਮ ਨਾਮ ਕੀ ਹੈ ਰਾਜੇ? ਉਹ ਸ਼ਬਦ ਜਿਹੜੇ ਕਿਸੇ ਵਸਤੂ, ਜੀਵ ਜਾਂ ਸਥਾਨ ਦੀ ਪੂਰੀ ਜਾਤੀ ਦਾ ਬੋਧ ਕਰਾਉਣ, ਉਹਨਾਂ ਨੂੰ ਆਮ ਨਾਮ ਜਾਂ ਜਾਤੀਵਾਚਕ ਨਾਮ ਕਹਿੰਦੇ ਹਨ। ਜਿਵੇਂ ਪੁਸਤਕ, ਮਨੁੱਖ, ਸ਼ਹਿਰ ਆਦਿ। ਹਾਂਜੀ, ਇੱਥੇ ਪੁਸਤਕ, ਆਪਾਂ ਨੂੰ ਪੁਸਤਕ ਦਾ ਕੋਈ ਨਾਮ ਨਹੀਂ ਦਿੱਤਾ ਗਿਆ, ਤਾਂ ਇਸ ਕਰਕੇ ਕੀ ਹੋ ਗਿਆ? ਇੱਕ ਆਮ ਨਾਮ ਹੋ ਗਿਆ। ਜੇਕਰ ਆਪਾਂ ਨੂੰ ਕਿਸੇ ਪੁਸਤਕ ਦਾ ਨਾਮ ਦਿੱਤਾ ਹੁੰਦਾ ਤਾਂ ਉਹ ਕੀ ਸੀ? ਇੱਕ ਖਾਸ ਨਾਮ ਹੋਣਾ ਸੀ। ਆਪਾਂ ਨੂੰ ਸਿਰ ਇਹ ਨਹੀਂ ਪਤਾ ਪੁਸਤਕ ਹਿੰਦੀ ਦੀ ਆ, ਪੰਜਾਬੀ ਦੀ ਜਾਂ ਕਿਸ ਸਬਜੈਕਟ ਦੀ ਆ, ਇਸ ਕਰਕੇ ਇੱਕ ਖਾਸ ਨਾਮ ਹੈ। ਮਨੁੱਖ ਹੈ, ਇੱਕ ਆਮ ਨਾਮ ਹੈ, ਮਨੁੱਖ ਦਾ ਕੋਈ ਨਾਮ ਨਹੀਂ ਹੈਗਾ। ਸ਼ਹਿਰ, ਸ਼ਹਿਰ ਦਾ ਵੀ ਕੋਈ ਨਾਮ ਨਹੀਂ ਦਿੱਤਾ ਗਿਆ, ਇਸ ਕਰਕੇ ਇਹ ਕੀ ਹੋ ਗਿਆ? ਆਮ ਨਾਮ ਦੀਆਂ ਕਿਸਮਾਂ ਹੋ ਗਈਆਂ। ਅੱਗੇ ਆਪਾਂ ਕਰਦੇ ਹਾਂ ਰਾਜੇ ਖਾਸ ਨਾਮ। ਖਾਸ ਨਾਮ ਕਿਹੜੇ ਹੁੰਦੇ ਹਨ? ਜਿਹੜੇ ਸ਼ਬਦ ਤੋਂ ਕਿਸੇ ਖਾਸ ਵਿਅਕਤੀ, ਜੀਵ, ਖਾਸ ਵਸਤੂ ਜਾਂ ਖਾਸ ਸਥਾਨ ਦਾ ਬੋਧ ਹੋਵੇ, ਉਹਨਾਂ ਨੂੰ ਖਾਸ ਨਾਮ ਕਿਹਾ ਜਾਂਦਾ ਹੈ। ਜਿਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਹਾਂਜੀ ਰਾਜੇ, ਇੱਥੇ ਆਪਾਂ ਨੂੰ ਕਿਸੇ ਮਨੁੱਖ ਦਾ ਨਾਮ ਦਿੱਤਾ ਗਿਆ, ਇਸ ਕਰਕੇ ਕੀ ਹੋ ਗਿਆ? ਖਾਸ ਨਾਮ ਹੋ ਗਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਕ ਖਾਸ ਨੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਦਾ ਕੋਈ ਹੋਰ ਮਨੁੱਖ ਨਹੀਂ, ਇਸ ਕਰਕੇ ਕੀ ਹੋ ਗਿਆ? ਖਾਸ ਨਾਮ ਹੋ ਗਿਆ। ਅਨੰਦਪੁਰ ਸਾਹਿਬ, ਇਹ ਸ਼ਹਿਰ ਦਾ ਨਾਮ ਹੋ ਗਿਆ। ਅਨੰਦਪੁਰ ਸ਼ਹਿਰ ਸਾਹਿਬ ਜਿਹੜਾ ਹੈਗਾ ਇੱਕੋ ਹੀ ਸ਼ਹਿਰ ਆ, ਆਪਾਂ ਨੂੰ ਪਤਾ ਇਹ ਇੱਕ ਸ਼ਹਿਰ ਹੈ, ਇਹ ਕੀ ਹੋ ਗਿਆ? ਖਾਸ ਨਾਮ ਹੋ ਗਿਆ। ਸਤਲੁਜ, ਬਿਆਸ, ਰਾਵੀ ਆਦਿ ਇਹ ਨਦੀਆਂ ਦੇ ਨਾਮ ਹਨ, ਇਹ ਕੀ ਹੋ ਗਏ? ਇੱਕ ਖਾਸ ਨਾਮ ਹੋ ਗਏ। ਅੱਗੇ ਕਰਦੇ ਹਾਂ ਜੀ ਵਸਤੂਵਾਚਕ ਨਾਮ। ਵਸਤੂਵਾਚਕ ਨਾਮ ਕਿਹੜੇ ਹੁੰਦੇ ਆ ਰਾਜੇ? ਜਿਹੜੇ ਸ਼ਬਦ ਤੋਂ ਤੋਲਣ, ਮਿਣਨ ਜਾਂ ਮਾਪੀਆਂ ਜਾਣ ਵਾਲੀਆਂ ਵਸਤੂਆਂ ਦਾ ਬੋਧ ਹੋਵੇ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਵਸਤੂਵਾਚਕ ਨਾਮ ਕਿਹਾ ਜਾਂਦਾ ਹੈ। ਜਿਵੇਂ ਸੋਨਾ, ਚਾਂਦੀ, ਤੇਲ, ਕੱਪੜਾ, ਪੱਗ ਆਦਿ, ਇਹ ਕੀ ਹੋ ਗਏ? ਵਸਤੂਵਾਚਕ ਨਾਮ ਹੋ ਗਏ। ਜਿਵੇਂ ਸੋਨਾ ਅਤੇ ਚਾਂਦੀ ਨੇ, ਇਹ ਸਿਰਫ ਆਪਾਂ ਤੋਲ ਹੀ ਸਕਦੇ ਹਾਂ, ਇਹਨਾਂ ਨੂੰ ਆਪਾਂ ਮਿਣ ਨਹੀਂ ਸਕਦੇ। ਤੇਲ ਆ, ਸਿਰਫ ਆਪਾਂ ਤੋਲ ਸਕਦੇ ਹਾਂ, ਇਹਨਾਂ ਨੂੰ ਵੀ ਮਿਣ ਨਹੀਂ ਸਕਦੇ। ਕੱਪੜਾ ਸਿਰਫ ਮਿਣ ਸਕਦੇ ਹਾਂ, ਇਸ ਨੂੰ ਆਪਾਂ ਤੋਲ ਨਹੀਂ ਸਕਦੇ। ਇਹ ਕੀ ਹੋ ਗਿਆ? ਇੱਕ ਵਸਤੂਵਾਚਕ ਨਾਮ ਹੋ ਗਿਆ। ਅੱਗੇ ਆਪਾਂ ਕਰਦੇ ਹਾਂ ਰਾਜੇ ਇਕੱਠਵਾਚਕ ਨਾਮ। ਇਕੱਠਵਾਚਕ ਨਾਮ ਕੀ ਹੈ? ਇਕੱਠਵਾਚਕ ਨਾਮ ਹੈ ਜਿਹੜਾ, ਜਿਹੜੇ ਸ਼ਬਦ ਵਿਅਕਤੀ ਜਾਂ ਜੀਵਾਂ ਜਾਂ ਗਿਣੀਆਂ ਜਾਣ ਵਾਲੀਆਂ ਵਸਤੂਆਂ ਦੇ ਸਮੂਹ ਦਾ ਗਿਆਨ ਕਰਾਉਣ, ਉਹਨਾਂ ਨੂੰ ਇਕੱਠਵਾਚਕ ਨਾਮ ਕਿਹਾ ਜਾਂਦਾ ਹੈ। ਜਿਵੇਂ ਫੌਜ ਆ, ਫੌਜ ਦੇ ਵਿੱਚ ਆਪਾਂ ਬੰਦਿਆਂ ਨੂੰ ਗਿਣ ਸਕਦੇ ਹਾਂ, ਉਹਨਾਂ ਦਾ ਗਿਣ ਕੇ ਇੱਕ ਇਕੱਠ ਤਿਆਰ ਕਰ ਸਕਦੇ ਹਾਂ। ਉਹ ਕੀ ਹੋ ਗਿਆ? ਇੱਕ ਇਕੱਠਵਾਚਕ ਨਾਮ ਹੋ ਗਿਆ। ਜਿਵੇਂ ਇੱਜੜ ਆ, ਇੱਜੜ ਦੇ ਵਿੱਚ ਕਿੰਨੇ ਪਸ਼ੂ ਹਨ, ਉਹਨਾਂ ਨੂੰ ਆਪਾਂ ਗਿਣ ਸਕਦੇ ਹਾਂ, ਉਹਨਾਂ ਦੇ ਇਕੱਠ ਨੂੰ ਇਕੱਠਵਾਚਕ ਨਾਮ ਕਿਹਾ ਜਾਂਦਾ ਹੈ। ਸ਼੍ਰੇਣੀ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਵੀ ਕਿੰਨੇ ਬੱਚੇ ਹਨ, ਉਹਨਾਂ ਦੇ ਸਮੂਹ ਨੂੰ ਜਾਂ ਉਹਨਾਂ ਦੀ ਗਿਣਤੀ ਨੂੰ ਕੀ ਕਿਹਾ ਜਾਂਦਾ? ਇਕੱਠਵਾਚਕ ਨਾਮ ਕਿਹਾ ਜਾਂਦਾ ਹੈ। ਅੱਗੇ ਆਪਾਂ ਕਰਦੇ ਹਾਂ ਰਾਜੇ ਭਾਵਵਾਚਕ ਨਾਮ। ਭਾਵਵਾਚਕ ਨਾਮ ਕੀ ਹੈ? ਉਹ ਸ਼ਬਦ ਜਿਨ੍ਹਾਂ ਨੂੰ ਆਪਾਂ ਸਿਰਫ ਗੁਣ ਜਾਂ ਭਾਵ ਜਾਂ ਹਾਲਤ ਨੂੰ ਆਪਾਂ ਮਹਿਸੂਸ ਕਰ ਸਕਦੇ ਹਾਂ, ਉਹਨਾਂ ਨੂੰ ਭਾਵਵਾਚਕ ਨਾਮ ਕਿਹਾ ਜਾਂਦਾ ਹੈ। ਜਿਵੇਂ ਖੁਸ਼ੀ, ਗਮੀ, ਸੱਚਾਈ ਅਤੇ ਉਦਾਸੀ, ਇਹਨਾਂ ਚੀਜ਼ਾਂ ਨੂੰ ਆਪਾਂ ਸਿਰਫ ਮਹਿਸੂਸ ਕਰ ਸਕਦੇ ਹਾਂ। ਕੋਈ ਵੀ ਇਨਸਾਨ ਜਦੋਂ ਖੁਸ਼ ਹੋਵੇ, ਆਪਾਂ ਉਸ ਦੀ ਖੁਸ਼ੀ ਦੇ ਵਿੱਚ ਆਨੰਦ ਲੈ ਸਕਦੇ ਹਾਂ, ਉਸ ਦੀ ਖੁਸ਼ੀ ਨੂੰ ਮਾਣ ਸਕਦੇ ਹਾਂ, ਮਹਿਸੂਸ ਕਰ ਸਕਦੇ ਹਾਂ। ਉਸ ਨੂੰ ਆਪਾਂ ਤੋਲ ਜਾਂ ਮਿਣ ਨਹੀਂ ਸਕਦੇ। ਕਿਸੇ ਦੀ ਗਮੀ ਨੂੰ ਆਪਾਂ ਵੰਡਾ ਸਕਦੇ ਹਾਂ, ਉਸ ਨੂੰ ਵੀ ਆਪਾਂ ਤੋਲ ਜਾਂ ਮਿਣ ਨਹੀਂ ਸਕਦੇ, ਨਾ ਹੀ ਦੇਖ ਸਕਦੇ ਹਾਂ। ਇਸ ਤਰ੍ਹਾਂ ਸੱਚਾਈ ਅਤੇ ਉਦਾਸੀ ਨੂੰ ਵੀ ਆਪਾਂ ਮਹਿਸੂਸ ਕਰ ਸਕਦੇ ਹਾਂ। ਜੋ ਚੀਜ਼ਾਂ ਨੂੰ ਆਪਾਂ ਮਹਿਸੂਸ ਕਰ ਸਕਦੇ ਹਾਂ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਭਾਵਵਾਚਕ ਨਾਮ ਕਿਹਾ ਜਾਂਦਾ ਹੈ। ਸੋ ਇਹ ਆਪਣੇ ਨਾਮ ਦੀਆਂ ਕਿਸਮਾਂ ਸੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਆਪਣੀ ਅੱਜ ਦੀ ਕਲਾਸ ਵਧੀਆ ਲੱਗੀ ਹੋਵੇਗੀ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਆਪਾਂ ਨੈਕਸਟ ਕਲਾਸ ਵਿੱਚ। So thank you.